ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਆਪਣੇ ਬਾਰੇ ਦੱਸ ਦਿਆਂ, ਮੇਰਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦਾ ਰਹਿਣ ਵਾਲਾ। ਤੇ ਬਾਕੀ ਜਿਹੜੀਆਂ ਭੈਣਾਂ ਸਾਡੇ ਤੋਂ ਕੱਪੜੇ ਲੀੜੇ ਸਿਲਾਈ ਕਰਾਉਣੇ ਹੁੰਦੇ ਆ, ਉਹ ਵੀ ਫੋਨ ਤੇ ਸੰਪਰਕ ਕਰ ਲਿਆ ਕਰੋ। ਆਉਣ ਤੋਂ ਪਹਿਲਾਂ ਭੈਣ ਵਰਗੇ ਇੱਕ ਵਾਰੀ ਫੋਨ ਲਾਜ਼ਮੀ ਕਰ ਲਿਆ ਕਰੋ, ਕਈ ਵਾਰੀ ਕਿਤੇ ਗਏ ਹੁੰਦੇ ਆ ਹਨਾ, ਤਾਂ ਕਿ ਤੁਹਾਡਾ ਗੇੜਾ ਨਾ ਲੱਗੇ। ਬਾਕੀ ਜਿਹੜੀਆਂ ਦੂਰ ਨੇੜੇ ਵਾਲੀਆਂ ਭੈਣਾਂ ਹੁੰਦੀਆਂ, ਜਿਹਨਾਂ ਨੇ ਕੱਪੜੇ ਕੋਰੀਅਰ ਕਰਾਉਣੇ ਹੁੰਦੇ ਆ, ਉਹ ਬੱਸ ਵਾਲੇ ਨੂੰ ਨਾ ਫੜਾਇਆ ਕਰੋ, ਕੋਰੀਅਰ ਕਰਵਾ ਦਿਆ ਕਰੋ ਹਨਾ। ਜ਼ਰੂਰੀ ਬੇਨਤੀ ਹੈ, ਕਿਉਂਕਿ ਫੜਨ ਫੜਾਉਣ ਦੇ ਵਿੱਚ ਟਾਈਮ ਬਹੁਤ ਜ਼ਿਆਦਾ ਲੱਗ ਜਾਂਦਾ। ਤੇ ਬਾਕੀ ਜਿਹੜੇ ਭਰਾਵਾਂ ਨੇ ਸਾਡੇ ਤੋਂ ਹੀ ਕੱਪੜੇ ਲੈ ਕੇ ਆਰਡਰ ਦੇਣਾ ਹੁੰਦਾ, ਉਹਨਾਂ ਦੀ ਜਿਹੜੀ ਹੋਮ ਡਿਲੀਵਰੀ ਆਪਾਂ ਕਹਿ ਦਿੰਦੇ ਹਾਂ ਹਨਾ, ਭੇਜਣ ਦਾ ਖਰਚਾ ਉਹ ਸਾਡਾ ਹੁੰਦਾ, ਬਿਲਕੁਲ ਫ੍ਰੀ ਹੁੰਦਾ ਗਾ। ਜਿਹੜਾ ਇੱਥੋਂ ਭੇਜਣ ਦਾ ਖਰਚਾ ਹੁੰਦਾ ਕੁੜਤੇ ਪਜਾਮੇ ਜਾਂ ਕੋਈ ਪੈਂਟ ਸ਼ਰਟ ਵਗੈਰਾ ਕਿਸੇ ਵੀ ਸ਼ਹਿਰ 'ਚ ਜਾਂ ਕਿਸੇ ਬਾਹਰਲੀ ਕੰਟਰੀ ਦੇ ਵਿੱਚ, ਤਾਂ ਉਹ ਸਿਰਫ ਤੁਸੀਂ ਆਰਡਰ ਦੇਣਾ, ਤਾਂ ਭੇਜਣ ਦਾ ਖਰਚਾ ਬਿਲਕੁਲ ਫ੍ਰੀ ਆ, ਭਾਵੇਂ ਕਿਸੇ ਨੇ ਕੁੜਤਾ ਪਜਾਮਾ ਸਿਲਾਈ ਕਰਾਉਣਾ ਤੇ ਭਾਵੇਂ ਪੈਂਟ ਸ਼ਰਟ, ਠੀਕ ਆ। ਤੇ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਆ ਉਹ ਹੈਗਾ ਲੇਡੀ ਸੂਟ ਦੇ ਨਾਪ ਲੈਣ ਦਾ ਤਰੀਕਾ, ਕਿਉਂਕਿ ਸਭ ਤੋਂ ਪਹਿਲਾਂ ਜ਼ਰੂਰੀ ਹੈ ਵੀ ਆਪਾਂ ਨੂੰ ਨਾਪ ਲੈਣਾ ਆਉਣਾ ਚਾਹੀਦਾ ਵੀ ਕਿੱਥੋਂ ਕਿੱਥੋਂ ਨਾਪ ਲੈਣਾ, ਕੀ ਕੀ ਮਿਣਨਾ। ਜੇ ਨਾਪ ਹੀ ਗਲਤ ਹੋਊਗਾ, ਭਾਵੇਂ ਮੈਂ ਵੀ ਕੱਟਿਆ ਹੋਊਗਾ ਤਾਂ ਵੀ ਗਲਤ ਹੋ ਜਾਊਗਾ। ਸਭ ਤੋਂ ਪਹਿਲਾਂ ਨਾਪ ਚੰਗੀ ਤਰ੍ਹਾਂ ਲਿਆ ਕਰੋ, ਭਾਵੇਂ ਤਾਂ ਆਪਾਂ ਪੂਰੀ ਬਾਡੀ ਤੋਂ ਨਾਪ ਲੈਂਦੇ ਹਾਂ ਤੇ ਭਾਵੇਂ ਸੂਟ ਤੋਂ ਨਾਪ ਲੈਂਦੇ ਹਾਂ। ਇਹ ਨਹੀਂ ਹੈ ਵੀ ਆਪਾਂ ਅੱਧਾ ਕੁ ਨਾਪ ਲੈਤਾ ਤੇ ਅੱਧਾ ਅੰਦਾਜ਼ੇ ਨਾਲ ਕੱਟਣਾ ਹਨਾ, ਉੱਥੇ ਕੰਮ ਗਲਤ ਹੋ ਜਾਂਦਾ ਆ ਕੇ। ਤਾਂ ਕਰਕੇ ਮੈਂ ਵਾਰ-ਵਾਰ ਭੈਣ ਨੂੰ ਬੇਨਤੀ ਕਰ ਦਿੰਦਾ, ਜੇ ਕਿਤੋਂ ਨਹੀਂ ਪਤਾ ਲੱਗਦਾ ਫੋਨ ਕਰਕੇ ਪੁੱਛ ਲਿਆ ਕਰੋ, ਕਿਸੇ ਨੇ ਗਲਤ ਨਹੀਂ ਕੱਟਣਾ, ਠੀਕ ਹੈ। ਜੇ ਕਿਸੇ ਭੈਣ ਦਾ ਫੋਨ ਨਹੀਂ ਚੱਕਿਆ ਜਾਂਦਾ ਤਾਂ WhatsApp 'ਤੇ ਬੋਲ ਕੇ ਭੇਜ ਦਿਆ ਕਰੋ ਜਾਂ ਲਿਖ ਕੇ ਭੇਜ ਦਿਆ ਕਰੋ ਵੀ ਬਾਈ ਸਾਡਾ ਆਹ ਕੰਮ ਸੀ, ਤੁਸੀਂ ਫੋਨ ਨਹੀਂ ਚੱਕਿਆ ਹਨਾ। ਤੇ ਬਾਕੀ ਜਿਹੜੀਆਂ ਭੈਣਾਂ ਕੱਪੜੇ ਸਿਲਾਈ ਸਿੱਖਣੇ ਚਾਹੁੰਦੀਆਂ, ਉਹ ਨੀਚੇ ਮੇਰਾ WhatsApp number ਚੱਲੀ ਜਾਂਦਾ, ਬਿਲਕੁਲ ਫ੍ਰੀ ਸੇਵਾ ਆਪਾਂ ਕਰਦੇ ਹਾਂ। ਤੇ ਉਹਦੇ ਵਿੱਚ ਜਿਹੜੀਆਂ ਭੈਣਾਂ ਨੇ ਆਪਦਾ ਨੰਬਰ ਐਡ ਕਰਾਉਣਾ ਹੁੰਦਾ ਜਾਂ ਕਿਸੇ ਹੋਰ ਭੈਣ ਦਾ ਕਰਨਾ ਹੁੰਦਾ, ਉਹ ਲਿਖ ਕੇ ਭੇਜ ਦਿਆ ਕਰੋ। ਜਿਹੜੀਆਂ ਭੈਣਾਂ ਨਹੀਂ ਲਿਖਣਾ ਹੁੰਦਾ ਉਹ ਬੋਲ ਕੇ ਭੇਜ ਦਿਆ ਕਰੋ, ਭਈਆ ਨੰਬਰ ਗਰੁੱਪ ਦੇ ਵਿੱਚ ਪਾ ਲਓ, ਅਸੀਂ ਸਿਲਾਈ ਤੇ ਕਟਾਈ ਸਿੱਖਣੀ ਆ, ਠੀਕ ਆ। ਤਾਂ ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਲੇਡੀ ਸੂਟ ਦਾ ਨਾਪ ਲੈਣ ਦਾ ਹਨਾ ਤਰੀਕਾ, ਵੀ ਸੂਟ ਤੋਂ ਨਾਪ ਆਪਾਂ ਕਿਵੇਂ ਲੈਣਾ ਗਾ। ਬਾਕੀ ਜਦੋਂ ਤੁਸੀਂ ਸੂ ਬਾਡੀ ਤੋਂ ਵੀ ਨਾਪ ਲੈਣਾ, ਨਾਲ ਸੂਟ ਜ਼ਰੂਰ ਮੰਗਵਾਇਆ ਕਰੋ। ਕਈ ਵਾਰੀ ਕੀ ਹੁੰਦਾ, ਕੁਛ ਕੁ ਫਿਟਿੰਗ ਸੂਟ ਦੀ ਸਹੀ ਹੁੰਦੀ ਆ, ਕੁਛ ਆਪਾਂ ਬਾਡੀ ਤੋਂ ਨਾਪ ਲੈ ਲੈਂਦੇ ਹਾਂ, ਠੀਕ ਆ। ਤਾਂ ਦੋਨੇ ਚੀਜ਼ਾਂ ਨੂੰ ਮਿਲਾ ਲਿਆ ਕਰੋ। ਫਿਰ ਉਸ ਤੋਂ ਬਾਅਦ ਬਿਲਕੁਲ ਬਰੀਕੀ ਦੇ ਵਿੱਚ ਜਾਇਆ ਕਰੋ ਕੰਮ ਦੇ ਵਿੱਚ, ਵੀ ਮਾੜੀ ਮਾੜੀ ਚੀਜ਼ ਨੂੰ ਵੀ ਧਿਆਨ 'ਚ ਰੱਖਿਆ ਕਰੋ, ਪਲੋਈ ਤੋਂ ਲੈ ਕੇ ਹਰ ਇੱਕ ਚੀਜ਼ ਤੱਕ, ਠੀਕ ਆ। ਤਾਂ ਸਭ ਤੋਂ ਪਹਿਲਾਂ ਆਪਾਂ ਇੱਥੋਂ ਨੇੜੇ ਕਰਕੇ ਦਿਖਾ ਦਿਓ, ਗਲੇ ਦੀ ਐਸ ਖੁੰਝ ਤੋਂ ਮਿਣਨਾ ਗਾ ਇੱਥੋਂ, ਠੀਕ ਆ, ਚੰਗੀ ਤਰ੍ਹਾਂ। ਲੰਬਾਈ ਕਿੰਨੀ ਹੈ ਇਸ ਭੈਣ ਦੀ? ਆਹ ਦੇਖੋ ਸਾਢੇ ਚਾਲੀ ਇੰਚ ਲੰਬਾਈ ਆ। ਆਪਾਂ ਇੱਥੇ ਲਿਖਾਂਗੇ ਸਾਢੇ ਚਾਲੀ, ਬਾਕੀ ਮੈਂ ਕਈ ਵਾਰੀ ਵੀਡੀਓ ਦੇ ਵਿੱਚ ਬੇਨਤੀ ਕਰਦਾ, ਜਿਹੜੀਆਂ ਭੈਣਾਂ ਕੱਪੜੇ ਜ਼ਿਆਦਾ ਸਿਲਾਈ ਕਰਦੀਆਂ ਜਾਂ ਜਿਹੜੇ ਮੇਰੇ ਭਰਾ ਮੇਰੇ ਨਾਲ ਜੁੜੇ ਹੋਏ ਵੀਡੀਓ ਦੇਖਦੇ ਆ ਹਨਾ, ਤਾਂ ਉਹਨਾਂ ਵਾਸਤੇ ਇਹ ਬਹੁਤ ਜ਼ਰੂਰੀ ਹੈ ਡਾਇਰੀ ਛਪਾਉਣੀ ਆ। ਦੇਖੋ, ਠੀਕ ਆ, ਇਹਦੇ ਉੱਪਰ ਸਾਰਾ ਕੁਝ A to Z ਲਿਖਿਆ ਹੁੰਦਾ, ਨਾਲ ਤਾਂ ਕਿਸੇ ਦੇ ਕੱਪੜੇ ਗਮਾਚਦੇ ਨਹੀਂ, ਐਵੇਂ ਪਰਚੀ ਲੱਗੀ ਹੁੰਦੀ ਹੈ, ਇੱਕ ਕਾਤਰ ਗਾਹਕ ਕੋਲੇ ਹੁੰਦੀ ਆ, ਇੱਕ ਕਾਤਰ ਆਪਣੇ ਕੋਲੇ ਹੁੰਦੀ ਆ, ਠੀਕ ਆ। ਤੇ ਨਾਲੇ ਸਾਰਾ ਕੁਝ ਲਿਖਿਆ ਜਾਂਦਾ, ਮੂਹਰੀ ਸਭ ਕੁਝ ਇੱਕ ਇੱਕ ਚੀਜ਼। ਹੁਣ ਨੰਬਰ ਦੋ ਤੇ ਆਪਾਂ ਕੀ ਮਿਣਾਂਗੇ? ਇਹਨਾਂ ਦੀ ਬਾਂਹ। ਬਾਂਹ ਕਿੰਨੀ ਆ ਇੱਥੋਂ ਮਿਣਨਾ ਆਪਾਂ ਨੇ, ਜਿੱਥੋਂ ਬਾਂਹ ਸ਼ੁਰੂ ਹੋਊਗੀ। ਆ ਦੇਖੋ, ਬਾਂਹ ਕਿੰਨੀ ਆ? ਅਠਾਰਾਂ। ਤੇ ਬਾਂਹ ਅੱਗੋਂ ਕਿੰਨੀ ਆ? ਇੱਥੋਂ ਮਿਣ ਲੈਣਾ ਨਾਲ ਦੀ ਨਾਲ ਨਾ। ਆ ਦੇਖੋ, ਅੱਗੋਂ ਕਿੰਨੀ ਆ? ਸਾਢੇ ਨੌ। ਨੰਬਰ ਤਿੰਨ ਤੇ ਆਪਾਂ ਕੀ ਮਿਣਨਾ? ਕਈ ਭੈਣਾਂ ਦੇ ਕਮੈਂਟ ਆਉਂਦੇ ਬਾਈ ਕੂਹਣੀ ਕਿੱਥੋਂ ਮਿਣਨੀ ਆ? ਕੂਹਣੀ ਬਾਈ ਅੱਧ ਵਿਚਾਲੇ ਮਿਣ ਲਿਆ ਕਰੋ। ਆ ਦੇਖੋ ਇੱਥੋਂ ਹੀ, ਠੀਕ ਆ। ਜਦੋਂ ਆਪਾਂ ਸੂਟ ਤੋਂ ਨਾਪ ਲੈਣਾ ਅੱਧ ਵਿਚਾਲੇ, ਕਿੰਨੀ ਆ ਕੂਹਣੀ ਇਸ ਭੈਣ ਦੀ? ਆ ਦੇਖੋ ਸਾਢੇ ਬਾਰਾਂ, ਯਾਨੀ ਕਿ ਇੱਕ ਪਾਸਾ ਹੋ ਗਿਆ ਸਵਾ ਛੇ। ਇੱਥੇ ਆ ਦੇਖੋ ਲਿਖਿਆ ਹੋਇਆ ਨਾ ਕੂਹਣੀ, ਇੱਥੇ ਆਪਾਂ ਲਿਖਾਂਗੇ ਸਾਢੇ ਬਾਰਾਂ, ਠੀਕ ਆ। ਇਸ ਤੋਂ ਬਾਅਦ ਆਪਾਂ ਪਲੋਈਆਂ ਮਿਣਨੀਆਂ, ਚੰਗੀ ਤਰ੍ਹਾਂ ਮਿਣਨੀਆਂ ਪਲੋਈਆਂ, ਇੱਥੋਂ ਚੰਗੀ ਤਰ੍ਹਾਂ ਫੜ ਕੇ ਨਾ ਐਵੇਂ ਇਸ ਤਰ੍ਹਾਂ, ਠੀਕ ਆ। ਇਹ ਆ ਲਓ, ਇਸ ਜਿਹੜੀਆਂ ਭੈਣ ਦੀਆਂ ਪਲੋਈਆਂ ਉਹ ਲਗਭਗ ਪੌਣੇ ਗਿਆਰਾਂ ਤੇ ਆ, ਯਾਨੀ ਕਿ ਗਿਆਰਾਂ ਤੋਂ ਘੱਟ ਆ। ਆਪਾਂ ਇੱਥੇ ਲਿਖਾਂਗੇ ਪਲੇਟ ਪੌਣੇ ਗਿਆਰਾਂ ਤੇ, ਠੀਕ ਆ। ਇਸ ਤੋਂ ਬਾਅਦ ਆਪਾਂ ਕੀ ਮਿਣਾਂਗੇ? ਮੋਢਾ। ਮੋਢਾ ਕਿਵੇਂ ਮਿਣਨਾ? ਇਸ ਤਰ੍ਹਾਂ ਮਿਣਨਾ ਤੁਸੀਂ, ਆਹ ਸਿਉਂ ਨੂੰ ਚੰਗੀ ਤਰ੍ਹਾਂ ਫੜ ਕੇ ਨਾ ਬਾਹਰ ਨੂੰ ਕੱਢ ਲੈਣਾ ਗਾ। ਹਾਂਜੀ, ਠੀਕ ਆ, ਇੱਥੋਂ ਇਹ ਐਵੇਂ। ਆ ਦੇਖੋ ਮੋਢਾ ਕਿੰਨਾ ਗਾ? ਸਵਾ ਨੌ, ਯਾਨੀ ਕਿ ਸਾਢੇ ਅਠਾਰਾਂ। ਪੂਰਾ ਮੋਢਾ ਹੋ ਗਿਆ ਸਾਢੇ ਅਠਾਰਾਂ। ਜਿੱਥੇ ਲਿਖਿਆ ਨਾ ਮੋਢਾ, ਇੱਥੇ ਆਪਾਂ ਲਿਖਾਂਗੇ ਮੋਢਾ, ਠੀਕ ਆ। ਇਸ ਤੋਂ ਬਾਅਦ ਆਪਾਂ ਗਲਾ ਕਿਵੇਂ ਮਿਣਨਾ, ਜਮਾਂ ਮੈਂ ਸੌਖੇ ਤਰੀਕੇ ਨਾਲ ਸਮਝਾਉਣਾ ਗਾ। ਫਿਰ ਵੀ ਜੇ ਕਿਸੇ ਭੈਣ ਦੇ ਕੋਈ ਚੀਜ਼ ਨਹੀਂ ਸਮਝ ਆਉਂਦੀ ਨਾ, ਸੰਗਣਾ ਨਹੀਂ, ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਕੇ ਮੈਨੂੰ ਦੱਸਿਆ ਕਰੋ ਵੀ ਬਾਈ ਸਾਨੂੰ ਸਮਝ ਨਹੀਂ ਆਈ, ਥੋੜ੍ਹਾ ਜਿਹਾ ਹੋਰ ਧਿਆਨ ਦੇ ਨਾਲ ਤਰੀਕੇ ਨਾਲ ਸਮਝਾਓ। ਬਾਕੀ ਜਿਵੇਂ ਮੈਂ ਹਰ ਇੱਕ ਵੀਡੀਓ 'ਚ ਦੱਸ ਦਿੰਦਾ ਵੀ ਜਿਵੇਂ ਕੋਈ ਕੈਮਰਾ ਹਲਦਾ ਜਾਂ ਤੁਹਾਨੂੰ ਪੂਰਾ ਚੀਜ਼ ਦਿਖਾਈ ਨਹੀਂ ਦਿੰਦੀ, ਉਹ ਵੀ ਤੁਸੀਂ ਨਾਲ ਨਾਲ ਨਾ ਦੱਸ ਦਿਆ ਕਰੋ, ਕਿਉਂਕਿ ਮੈਨੂੰ ਇੱਧਰਲੇ ਪਾਸਿਓਂ ਨਹੀਂ ਪਤਾ ਲੱਗਦਾ, ਤੁਹਾਨੂੰ ਇੱਧਰਲੇ ਪਾਸਿਓਂ ਪਤਾ ਲੱਗਦਾ ਹੁੰਦਾ ਵੀ ਕੀ ਕੀ ਕਮੀਆਂ ਹਨਾ, ਉਹ ਨਾਲ ਨਾਲ ਦੱਸ ਦਿਆ ਕਰੋ। ਜਿਹੜੀਆਂ ਭੈਣਾਂ ਨੂੰ ਕਮੈਂਟ ਬਾਕਸ ਦੇ ਵਿੱਚ ਨਹੀਂ ਲਿਖਣਾ ਆਉਂਦਾ, ਉਹ WhatsApp ਦੇ ਉੱਪਰ ਬੋਲ ਕੇ ਭੇਜ ਦਿਆ ਕਰੋ, ਕਿਉਂਕਿ ਸਾਰੇ ਤਰ੍ਹਾਂ ਦੀਆਂ ਭੈਣਾਂ ਹੁੰਦੀਆਂ ਆਪਣੇ ਨਾਲ, ਪੂਰੀਆਂ ਦਿਮਾਗ ਦੀਆਂ ਤੇਜ਼ ਵੀ ਹੁੰਦੀਆਂ ਅਤੇ ਕਈ ਭੈਣਾਂ ਦਾ ਮੇਰੇ ਵਾਂਗੂ ਦਿਮਾਗ ਘੱਟ ਵੀ ਹੁੰਦਾ ਹਨਾ। ਆਹ ਲਓ ਲਓ ਜੀ, ਇੱਥੋਂ ਆਪਾਂ ਮਿਣਾਂਗੇ ਅਗਲਾ ਅਗਲਾ ਕਿੰਨਾ ਗਾ? ਸਵਾ ਛੇ, ਅਤੇ ਪਿਛਲਾ ਕਿੰਨਾ? ਸਵਾ ਚਾਰ। ਇੱਥੇ ਆਪਾਂ ਲਿਖਾਂਗੇ ਸਵਾ ਛੇ ਤੇ ਬੈਕ ਗਲਾ ਕਿੰਨਾ? ਸਵਾ ਚਾਰ। ਹੁਣ ਆ ਗਈ ਤੀਰੇ ਦੀ ਗੱਲ। ਬਹੁਤ ਭੈਣਾਂ ਦੇ ਨਾ ਕਮੈਂਟ ਆਉਂਦੇ ਹੈਗੇ ਵੀ ਬਾਈ ਸੂਟ ਜਦੋਂ ਪਾਇਆ ਹੁੰਦਾ ਫਿਰ ਆਪਾਂ ਤੀਰਾ ਕਿਵੇਂ ਮਿਣੀਏ? ਤਾਂ ਸਵਾਲ ਵੀ ਤੁਹਾਡਾ ਬਿਲਕੁਲ ਜਾਇਜ਼ ਹੈ। ਜਦੋਂ ਸੂਟ ਪਾਇਆ ਹੋਊਗਾ ਤਾਂ ਜੇ ਆਪਾਂ ਇੱਥੋਂ ਮਿਣਾਂਗੇ ਤੀਰਾ ਬਾਰਾਂ ਦੀ ਬਜਾਏ ਸੋਲਾਂ ਸਤਾਰਾਂ ਦੱਸਣ ਲੱਗ ਜਾਂਦਾ। ਫਿਰ ਤੁਸੀਂ ਕੀ ਕਰਨਾ, ਸਾਹਮਣੇ ਪਾਸੇ ਜੀ ਇੱਧਰੋਂ, ਠੀਕ ਹੈ, ਜਿਵੇਂ ਮੈਂ ਸਾਹਮਣੇ ਤੁਹਾਡੇ ਖੜਾ, ਤਾਂ ਇੱਥੋਂ ਤੀਰਾ ਮਿਣ ਲੈਣਾ ਇਸ ਜਗ੍ਹਾ ਤੋਂ। ਆ ਦੇਖਿਓ, ਨੇੜੇ ਕਰਕੇ ਦਿਖਾ ਦਿਓ ਕੈਮਰਾ, ਇੱਥੋਂ, ਠੀਕ ਹੈ, ਆਹ ਵਾਲੀ ਚੀਜ਼, ਠੀਕ ਹੈ। ਕਿੰਨਾ ਆ ਗਿਆ? ਬਾਰਾਂ। ਆ ਦੇਖੋ, ਇੱਥੋਂ ਵੀ ਬਾਰਾਂ ਹੀ ਆ ਤੇ ਇੱਥੋਂ ਵੀ ਆਪਾਂ ਮਿਣਾਂਗੇ ਬਾਰਾਂ, ਯਾਨੀ ਕਿ ਜਦੋਂ ਆਪਾਂ ਖੜੇ ਹੁੰਦੇ ਆ ਤਾਂ ਇੱਥੋਂ ਆਹ ਚੀਜ਼ ਮਿਣ ਲਿਆ ਕਰੋ ਵੀ ਕਿੰਨਾ ਬਾਰਾਂ ਆ ਗਿਆ ਨਾ। ਹੁਣ ਆਪਾਂ ਇੱਥੇ ਲਿਖਾਂਗੇ ਤੀਰਾ ਬਾਰਾਂ। ਫਿਰ ਉਸ ਤੋਂ ਬਾਅਦ ਆ ਗਈ ਛਾਤੀ, ਆਹ ਚੀਜ਼ ਕੱਛਾਂ ਚੋਂ ਕਿੰਨਾ ਇਹ ਇੱਥੋਂ ਮਿਣਾਂਗੇ ਆਪਾਂ। ਚੰਗੀ ਤਰ੍ਹਾਂ ਸਿਉਣਾ ਨੂੰ ਫੜ ਕੇ ਖਿੱਚਣਾ ਤੇ ਇੱਧਰੋਂ ਵੀ ਐਵੇਂ, ਠੀਕ ਆ, ਕਿਉਂਕਿ ਵਿਆਹਾਂ ਦਾ ਅੱਗੇ ਸੀਜ਼ਨ ਆ ਗਿਆ, ਤੁਸੀਂ ਨਾਪ ਨਾ ਧਿਆਨ ਨਾਲ ਲੈਣਾ। ਮੈਨੂੰ ਇਹ ਹੁੰਦਾ ਵੀ ਜਿਹੜੀਆਂ ਭੈਣਾਂ ਮੇਰੇ ਨਾਲ ਜੁੜੀਆਂ ਵਾਂ ਉਹਨਾਂ ਨੂੰ ਦੁਬਾਰੇ ਦੁਬਾਰੇ ਉਧੇੜ ਕੇ ਨਾ ਸੂਟ ਕਰਨਾ ਪਵੇ। ਪਹਿਲੀ ਵਾਰ ਜੀ ਸੂਟ ਐ ਫਿਟਿੰਗ ਆਵੇ, ਜਰਾਬ ਵਾਂਗੂ ਚੜ੍ਹ ਜੇ, ਠੀਕ ਆ। ਦੇਖੋ ਕਿੰਨਾ ਹੈਗਾ, ਆਪਾਂ ਖਿੱਚ ਕੇ ਛੱਡਣਾ ਹੁੰਦਾ, ਖਿੱਚ ਕੇ ਨਹੀਂ ਮਿਲਣਾ, ਖਿੱਚ ਕੇ ਛੱਡਤਾ। ਹੁਣ ਕਿੰਨਾ? ਇੱਕੀ। ਆਪਾਂ ਇੱਥੇ ਲਿਖਾਂਗੇ ਛਾਤੀ ਹੈਗੀ ਇਸ ਭੈਣ ਦੀ ਇੱਕੀ, ਠੀਕ ਆ। ਤਾਂ ਨੰਬਰ ਦੋ ਤੇ ਇੱਥੋਂ ਆਪਾਂ ਮਿਣਾਂਗੇ ਕਮਰ। ਬਹੁਤ ਭੈਣਾਂ ਦੇ ਕਮੈਂਟ ਆਉਂਦੇ ਵੀ ਕਮਰ ਕਿੰਨੇ ਤੇ ਰੱਖਣੀ ਆ ਜਾਂ ਹਨਾ, ਪਲੂੰਗਾਂ ਦਾ ਸੈਂਟਰ ਜਿਹਾ ਕਰ ਲਿਆ ਕਰੋ ਇੱਥੋਂ, ਪਲੂੰਗਾਂ ਦਾ ਜਿੱਥੋਂ ਅੱਧ ਆਉਂਦਾ ਨਾ ਆਹ, ਇੱਥੋਂ ਮਿਲ ਜਾਣੀ ਕਮਰ। ਆਹ ਲਓ, ਇੱਥੋਂ ਹੈਗੀ ਇਸ ਭੈਣ ਦੀ ਕਮਰ ਸਾਢੇ ਅਠਾਰਾਂ, ਆਪਾਂ ਇੱਥੇ ਲਿਖਾਂਗੇ ਸਾਢੇ ਅਠਾਰਾਂ ਕਮਰ। ਇਸ ਤੋਂ ਬਾਅਦ ਹੈਗੀ ਹਿੱਪ। ਹਿੱਪ ਆਪਾਂ ਇੱਥੋਂ ਮਿਣਾਂਗੇ ਜਿੱਥੋਂ ਆਪਣੇ ਚਾਕ ਬੰਨੇ ਹੋਏ ਹੁੰਦੇ ਐਵੇਂ। ਬਹੁਤ ਦਿਨ ਹੋ ਗਏ ਸੀ ਨਾ ਵੀਡੀਓ ਪਈ ਨਹੀਂ, ਥੋੜ੍ਹੀ ਜਿਹੀ ਸਿਹਤ ਵੀ ਢਿੱਲੀ ਸੀ, ਕੰਮ ਵੀ ਜ਼ਿਆਦਾ ਸੀ ਹੈ ਨਾ, ਤਾਂ ਕਰਕੇ ਵੀਡੀਓ ਪਈ ਨਹੀਂ, ਤਾਂ ਕਰਕੇ ਮਾਫੀ ਚਾਹੁੰਦੇ ਹਾਂ ਹੈ ਨਾ। ਆਹ ਲਓ, ਹੁਣ ਵੀ ਲਗਭਗ ਮੇਰਾ ਖਿਆਲ ਰਾਤ ਦੇ ਦਸ ਵੱਜਣ ਵਾਲੇ ਆ ਅਤੇ ਮੈਂ ਕੰਮ ਕੱਟ ਰਿਹਾ ਸੀ। ਮੈਂ ਸੋਚਿਆ ਵੀ ਚਲੋ ਕੁਛ ਨਾ ਕੁਛ ਕੀਤਾ ਜਾਵੇ ਨਵਾਂ ਹੈ ਨਾ, ਵੀ ਭੈਣਾਂ ਉਡੀਕਦੀਆਂ ਹੋਣਗੀਆਂ। ਲਓ ਆਹ ਦੇਖੋ ਕਿੰਨਾ ਹੈਗਾ, ਸਾਢੇ ਬਾਈ, ਠੀਕ ਆ। ਆਹ ਚੀਜ਼ ਦਾ ਧਿਆਨ ਰੱਖਣਾ ਆਪਾਂ ਨੇ, ਸਾਢੇ ਬਾਈ ਇੰਚ ਹਿੱਪ ਆ। ਇੱਕ ਦੋ ਚੀਜ਼ਾਂ ਹੋਰ ਮੈਂ ਤੁਹਾਨੂੰ ਦੱਸ ਦਿਆਂ, ਜਿਵੇਂ ਇਹ ਤਾਂ ਲਾਈਨਿੰਗ ਵਾਲਾ ਸੂਟ ਆ, ਇਹਦਾ ਨਾਪ ਅਲੱਗ ਹੁੰਦਾ, ਜਿਹਦੇ ਲਾਈਨਿੰਗ ਨਹੀਂ ਲਾਉਣੀ ਉਹਦਾ ਨਾਪ ਅਲੱਗ ਹੁੰਦਾ। ਇਹ ਚੀਜ਼ ਨੂੰ ਤੁਸੀਂ ਥੋੜ੍ਹਾ ਦਿਮਾਗ ਦੇ ਨਾਲ ਵਰਤ ਕੇ ਖੁੱਲ੍ਹਾ ਪੀੜਾ ਦੇ ਹਿਸਾਬ ਨਾਲ ਕਰ ਲਿਆ ਕਰੋ, ਠੀਕ ਆ। ਕੋਸ਼ਿਸ਼ ਕਰਿਆ ਕਰੋ ਤਰਪਾਈ ਕਰਨ ਤੋਂ ਪਹਿਲਾਂ, ਇੰਟਰਲੋਕ ਕਰਨ ਤੋਂ ਪਹਿਲਾਂ, ਜਿਹੜੀਆਂ ਭੈਣਾਂ ਆ ਕੇ ਫਿਟਿੰਗ ਚੈੱਕ ਕਰ ਸਕਦੀਆਂ ਉਹਨੂੰ ਫਿਟਿੰਗ ਪਹਿਲਾਂ ਚੈੱਕ ਕਰਾ ਲਿਆ ਕਰੋ। ਉਹਨਾਂ ਦੇ ਵੀ ਟਾਈਮ ਬਚ ਜੂ, ਆਪਣਾ ਵੀ ਟਾਈਮ ਬਚ ਜੂ, ਆਪਾਂ ਨੂੰ ਦੁਬਾਰੇ ਪੱਟ ਦੇੜ ਨਹੀਂ ਕਰਨੀ ਪੈਂਦੀ। ਕਿਸੇ ਨੇ ਥੋੜ੍ਹਾ ਜਿਹਾ ਟਾਈਟ ਕਰਾਉਣਾ ਤਾਂ ਟਾਈਟ ਕਰਵਾ ਲੈਂਦੀ ਭੈਣ, ਅਤੇ ਜੇ ਖੁੱਲ੍ਹਾ ਕਰਵਾਉਣਾ ਤਾਂ ਖੁੱਲ੍ਹਾ ਵੀ ਕਰਵਾ ਸਕਦੇ ਹੋ ਹੈ ਨਾ ਪਹਿਲਾਂ, ਤੇ ਬਾਅਦ ਦੇ ਵਿੱਚ ਇਹ ਚੀਜ਼ ਦੀ ਸਮੱਸਿਆ ਨਹੀਂ ਆਉਂਦੀ। ਹੁਣ ਆਪਾਂ ਸਾਈਡ ਸਿਲਾਈ ਮਿਣਾਂਗੇ। ਆਹ ਦੇਖੋ ਚਾਕ ਤੋਂ ਲੈ ਕੇ ਕੱਚ ਤੱਕ ਕਿੰਨੀ ਆ, ਸਾਢੇ ਤੇਰਾਂ ਇੰਚ। ਆਪਾਂ ਇੱਥੇ ਲਿਖਾਂਗੇ ਸਾਈਡ ਸਿਲਾਈ ਸਾਢੇ ਤੇਰਾਂ। ਇਹ ਚੀਜ਼ ਲਾਜ਼ਮੀ ਮਿਣ ਲਿਆ ਕਰੋ। ਹੁਣ ਆਪਾਂ ਮਿਣਾਂਗੇ ਚਾਕ ਕਿੰਨੇ ਆ। ਆਹ ਦੇਖੋ, ਚਾਕ ਹੈਗੇ ਇਸ ਭੈਣ ਦੇ ਸਾਢੇ ਉੱਨੀ ਇੰਚ, ਇੱਥੇ ਆਪਾਂ ਲਿਖਾਂਗੇ ਸਾਢੇ ਉੱਨੀ। ਠੀਕ ਹੈ ਜੀ, ਲਗਭਗ ਕੁੜਤੀ ਦਾ ਸਾਰਾ ਨਾਪ ਹੋ ਗਿਆ, ਕੋਈ ਚੀਜ਼ ਨਹੀਂ ਰਹੀ। ਇਸ ਤੋਂ ਬਾਅਦ ਆ ਜਾਓ ਆਪਾਂ ਸਲਵਾਰ ਤੇ। ਇਹਨੂੰ ਕਮੀਜ਼ ਨੂੰ ਆਪਾਂ ਸਾਈਡ ਤੇ ਰੱਖਾਂਗੇ। ਹੁਣ ਆਪਾਂ ਮਿਣਾਂਗੇ ਸਲਵਾਰ। ਸਲਵਾਰ ਵੀ ਨਾ ਨਾਲ ਪੁੱਛ ਕੇ ਲਿਖ ਲਿਆ ਕਰੋ ਵੀ ਭਾਰੀ ਕਰਨੀ ਆ, ਹੌਲੀ ਕਰਨੀ ਆ, ਪਹੁੰਚੇ ਕਿਵੇਂ ਬਣਾਉਣੇ ਆ, ਬਿਨਾਂ ਪਹੁੰਚਿਆਂ ਤੋਂ ਬਣਾਉਣੀ ਆ, ਸਾਰੀ ਚੀਜ਼ ਲਿਖ ਲਿਆ ਕਰੋ, ਕਿਉਂਕਿ ਕੰਮ ਕੱਟਣ ਵੇਲੇ ਨਾ ਮੱਲੋ ਮੱਲੀ ਭੁੱਲ ਜਾਂਦਾ ਬੰਦਾ, ਹਨਾ। ਤਾਂ ਆ ਲਓ, ਹੁਣ ਆਪਾਂ ਇੱਥੋਂ ਲਿਖਾਂਗੇ। ਪਹਿਲਾਂ ਲੰਬਾਈ ਮਿਣਾਂਗੇ ਇਸ ਭੈਣ ਦੀ ਕਿੰਨੀ ਆ। ਹਾਂਜੀ, ਠੀਕ ਆ, ਇੱਥੋਂ ਬੈਲਟ ਤੋਂ ਲੈ ਕੇ ਸਣੇ ਬੈਲਟ ਤੇ ਮਿਣਿਆ ਕਰੋ ਲੰਬਾਈ। ਲਓ ਜੀ, ਆਹ ਦੇਖੋ ਕਿੰਨੀ ਆ ਰਹੀ ਆ, ਤਾਂ ਆ ਰਹੀ ਹੈ ਪੌਣੇ ਬੱਤੀ। ਠੀਕ ਆ, ਬੱਤੀ ਤੋਂ ਘੱਟ, ਪੌਣੇ ਬੱਤੀ। ਤੇ ਮੂਹਰੀ ਕਿੰਨੀ ਆ ਰਹੀ ਆ? ਸਵਾ ਛੇ, ਯਾਨੀ ਕਿ ਸਾਢੇ ਬਾਰਾਂ। ਇੱਥੇ ਆਪਾਂ ਲਿਖਾਂਗੇ ਪੌਣੇ ਬੱਤੀ ਤੇ ਇੱਥੇ ਲਿਖਾਂਗੇ ਮੂਹਰੀ ਸਾਢੇ ਬਾਰਾਂ। ਜਿੱਥੇ ਕਮਰ ਲਿਖੀ ਹੈ ਨਾ, ਇੱਥੇ ਆਪਾਂ ਲਿਖਾਂਗੇ ਬੈਲਟ। ਬੈਲਟ ਕਿੰਨੀ ਹੈ? ਇਹ ਆਪਣੇ ਸੂਟ ਬਣਿਆ ਹੋਇਆ ਪਹਿਲਾਂ, ਕਿਉਂਕਿ ਆਪਣੇ ਸੂਟਾਂ ਦੇ ਵਿੱਚ ਮੈਂ ਤੁਹਾਨੂੰ ਕਹਿਣਾ ਹੁੰਦਾ ਵੀ ਨਾਲਾ ਪਾਇਆ ਕਰੋ ਨਾ, ਨਾਲਾ ਮੇਰੇ ਹਰ ਇੱਕ ਸੂਟ ਦੇ ਵਿੱਚ ਨਾਲ ਦੇ ਪਾਇਆ ਹੁੰਦਾ, ਇਹਦੇ ਨਾਲ ਬਹੁਤ ਫਰਕ ਪੈਂਦਾ ਕੰਮ ਨੂੰ। ਮੈਂ ਵਾਰ-ਵਾਰ ਬੇਨਤੀ ਕਰਦਾ ਬਹੁਤ ਸਾਰੀਆਂ ਭੈਣਾਂ ਨੂੰ ਵੀ ਨਾਲਾ ਲਾਜ਼ਮੀ ਨਾਲ ਦਾ ਪਾਇਆ ਕਰੋ, ਠੀਕ ਆ। ਲਓ ਜੀ, ਹੁਣ ਆਪਾਂ ਮਿਣਾਂਗੇ ਬੈਲਟ ਕਿੰਨੀ ਹੈ ਇਸ ਭੈਣ ਦੀ, ਸਾਢੇ ਤੇਈ ਇੰਚ। ਇੱਥੇ ਆਪਾਂ ਲਿਖਾਂਗੇ ਸਾਢੇ ਤੇਈ, ਠੀਕ ਆ ਜੀ। ਫਿਰ ਵੀ ਇਸ ਤੋਂ ਬਾਅਦ ਇੱਕ ਚੀਜ਼ ਹੋਰ ਹੈਗੀ ਸੱਚ, ਪੌਂਚੇ ਕਿੰਨੇ ਚੌੜੇ, ਇਹ ਲਾਜ਼ਮੀ ਲਿਖਣਾ। ਕਈ ਵਾਰੀ ਅੱਜ ਕੱਲ੍ਹ ਕੀ ਹੁੰਦਾ, ਪੌਂਚੇ ਭੈਣਾਂ ਥੋੜ੍ਹੇ ਪਾਉਂਦੀਆਂ, ਪਤਲੇ ਪਾਉਂਦੀਆਂ, ਇੱਕ ਇੰਚ ਵਾਲੇ, ਕੋਈ ਸਵਾ ਵਾਲੇ, ਕੋਈ ਡੇਢ ਵਾਲੇ, ਪਰ ਇਸ ਭੈਣ ਦੇ ਪੌਂਚੇ ਜਿਹੜੇ ਪੌਣੇ ਦੋ ਇੰਚ, ਆਪਾਂ ਇੱਥੇ ਲਿਖਾਂਗੇ ਪੌਣੇ ਦੋ, ਠੀਕ ਆ, ਚੌੜੇ। ਲਓ ਜੀ, ਇਹ ਤਾਂ ਹੋ ਗਿਆ ਆਪਣਾ ਨਾਪ। ਹੁਣ ਆ ਗਈ ਗੱਲ ਡਾਇਰੀ ਦੀ। ਜਿਹੜੀਆਂ ਭੈਣਾਂ ਡਾਇਰੀਆਂ ਛਪਵਾਉਣੀਆਂ ਚਾਹੁੰਦੀਆਂ, ਕਿੱਥੋਂ ਛਪਦੀਆਂ? ਜਿੱਥੋਂ ਆਪਣੇ ਵਿਆਹ ਸ਼ਾਦੀਆਂ ਵਾਲੇ ਕਾਰਡ ਬਣਦੇ ਆ, ਉੱਥੋਂ ਛਪਦੀਆਂ। ਜੇ ਕਿਸੇ ਭੈਣ ਨੇ ਮੇਰੇ ਤੋਂ ਇਹਦੀ ਫੋਟੋ ਵਗੈਰਾ ਮੰਗਵਾਉਣੀ ਹੁੰਦੀ ਹੈ, WhatsApp 'ਤੇ ਭੇਜ ਦਿਆ ਕਰੋ ਮੈਸੇਜ ਆਪਦਾ, ਅਤੇ ਫੋਟੋ ਤੁਸੀਂ ਮੰਗਵਾ ਸਕਦੇ ਹੋ। ਅਤੇ ਜਿੱਥੋਂ ਵਿਆਹ ਸ਼ਾਦੀ ਵਾਲੇ ਕਾਰਡ ਬਣਦੇ ਆ ਨਾ, ਉੱਥੋਂ ਤੁਸੀਂ ਇਹ ਬਣਵਾ ਸਕਦੇ ਹੋ। ਘੱਟ ਤੋਂ ਘੱਟ ਪੰਜ ਡਾਇਰੀਆਂ ਛਪਦੀਆਂ। ਜੇ ਆਪਾਂ ਇੱਕੋ ਡਾਇਰੀ ਛਪਵਾਉਣੇ ਆ ਫਿਰ ਖਰਚਾ ਬਾਹਲਾ ਪੈਂਦਾ, ਇਕੱਠੀਆਂ ਡਾਇਰੀਆਂ ਦਾ ਖਰਚਾ ਘੱਟ ਜਾਂਦਾ, ਜਿੰਨੀਆਂ ਵੀ ਵਧੀ ਵਧੀ ਜਾਣਗੀਆਂ ਉਨਾ ਖਰਚਾ ਘਟੀ ਜਾਂਦਾ, ਠੀਕ ਆ। ਬਾਕੀ ਜੇਕਰ ਤੁਹਾਨੂੰ ਕੋਈ ਸਿਲਾਈ ਕਰਨ ਦੇ ਵਿੱਚ ਕੋਈ ਦਿੱਕਤ ਆਉਂਦੀ ਆ, ਹੈ ਨਾ, ਜਾਂ ਗਲਾ ਪਿੱਛੇ ਹੋ ਜਾਂਦਾ ਹੁੰਦਾ, ਤਾਂ ਉਹ ਮੈਨੂੰ ਫੋਨ ਕਰਕੇ ਇੱਕ ਵਾਰੀ ਤੁਸੀਂ ਪੁੱਛ ਸਕਦੇ ਹੋ। ਕੋਈ ਗੱਲ ਕਰਨ ਦਾ ਪੈਸਾ ਨਹੀਂ, ਬਿਲਕੁਲ ਫ੍ਰੀ ਸੇਵਾ, ਬਸ ਇੰਨੀ ਕੁ ਸੇਵਾ ਤੁਸੀਂ ਵੀ ਨਿਭਾਇਆ ਕਰੋ। ਵੀਡੀਓ ਲਾਜ਼ਮੀ ਸ਼ੇਅਰ ਕਰਿਆ ਕਰੋ। ਜੇ ਕਿਸੇ ਚੀਜ਼ ਨਹੀਂ ਸਮਝ ਆਉਂਦੀ, ਠੀਕ ਆ, ਉਹ ਮੈਨੂੰ ਤੁਸੀਂ ਪੁੱਛ ਸਕਦੇ ਹੋ। ਅਤੇ ਜਿਹੜੀਆਂ ਭੈਣਾਂ ਮੈਨੂੰ ਪੁਰਾਣੀਆਂ ਜਾਣਦੀਆਂ, ਉਹ ਆਪਦਾ ਸਟੇਟਸ ਵਗੈਰਾ ਵੀ ਲਾਇਆ ਕਰੋ, ਤਾਂ ਕਿ ਹੋਰ ਭੈਣਾਂ ਵੀ ਇਸ ਚੀਜ਼ ਦਾ ਲਾਹਾ ਲੈ ਸਕਣ, ਹੈ ਨਾ। ਤਾਂ ਦੁਬਾਰੇ ਫਿਰ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਵੀ ਜਿਹੜੀਆਂ ਭੈਣਾਂ ਨੇ ਘਰੇ ਬੈਠ ਕੇ ਕੁੜਤੇ ਪਜਾਮੇ ਵਗੈਰਾ ਸਾਡੇ ਤੋਂ ਹੈ ਨਾ ਬਣਵਾਉਣੇ ਹੁੰਦੇ ਆ ਭਰਾਵਾਂ ਵਾਸਤੇ, ਤਾਂ ਭੇਜਣ ਦਾ ਜਿਹੜਾ ਖਰਚਾ ਉਹ ਬਿਲਕੁਲ ਫ੍ਰੀ ਹੁੰਦਾ ਸਾਡੇ ਕੋਲੋਂ, ਭਾਵੇਂ ਇੱਧਰ ਮੰਗਵਾਉਣੇ ਆ, ਭਾਵੇਂ ਕਿਸੇ ਨੇ ਬਾਹਰਲੀ ਕੰਟਰੀ ਵਿੱਚ ਮੰਗਵਾਉਣੇ, ਠੀਕ ਆ ਜੀ।
ਬਾਕੀ ਮਿਲਦੇ ਹਾਂ ਜਲਦੀ ਨਵੀਂ ਵੀਡੀਓ ਲੈ ਕੇ। ਧੰਨਵਾਦ, ਸਤਿ ਸ੍ਰੀ ਅਕਾਲ।